ਪੰਜਾਬੀ ਜਿਹੜੇ ਕਲਾਕਾਰਾਂ ਦੀਆਂ ਆਵਾਜ਼ਾਂ ਵੀ ਸੁਣਨ ਦੇ ਵਿੱਚ ਆਈ ਬਹੁਤ ਵਧੀਆ ਤੁਸੀਂ ਕੱਢਦੇ ਹੋ। ਕਿਹੜੇ ਕਿਹੜੇ ਕਲਾਕਾਰਾਂ ਦੀਆਂ ਆਵਾਜ਼ਾਂ ਜਿਹੜੀਆਂ ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਸ਼ ਕੀਤੀ ਆ?
ਹੋ ਤੇਰੇ ਧਿਆਨ ਨੂੰ ਖਿੱਚਣ ਲਈ ਆ ਪਾਏ ਰੰਗਲੇ ਚੋਲੇ ਵੇ, ਉਹ ਤਾਂ ਨੰਗ ਮਲੰਗੇ ਨੇ ਜੋ ਨੇ ਤੇਰੇ ਕੋਲੇ ਵੇ। ਹੇਰਾ ਫੇਰੀ ਫਿਲਮ ਦੇ ਵਿੱਚ ਬਾਬੂ ਭਈਆ ਆਉਂਦਾ ਜੀ, ਤੇ ਉਹ ਕਹਿੰਦਾ ਹੁੰਦਾ, ਕਹਿੰਦਾ, "हे माइला, अरे राजू, अरे साले का खोपड़ी तोड़ डाल रे बाबा, अरे ये क्या कर दिया, अरे धोतर चोर इधर आ चल। अशरफ अली, अगर तुम्हारा पाकिस्तान जिंदाबाद है, इससे हमें कोई इतराज नहीं, लेकिन हमारा हिंदुस्तान भी जिंदाबाद था, जिंदाबाद है, जिंदाबाद रहेगा। ਤੇ ਇੱਕ ਅਮਰੀਸ਼ ਪੁਰੀ, अरे तारा सिंह, तुम ऐसे बॉर्डर क्रॉस नहीं कर सकते, तुम जानते नहीं, चारों तरफ तुम्हारे सिक्योरिटी लगी हुई है।
ਸਾਡੇ ਦਰਸ਼ਕਾਂ ਨੂੰ ਜਿਹੜੇ ਤੁਸੀਂ ਕਾਰਟੂਨਾਂ ਦੀ ਆਵਾਜ਼ਾਂ ਕਹਿੰਦੇ ਹੋ ਵੀ ਕਿੰਨੇ ਕੁ ਕਾਰਟੂਨਾਂ ਦੇ ਕਿਹੜੇ ਕਿਹੜੇ ਦੀ ਕੱਢਦੇ ਹੋ ਸਾਡੇ, ਉਹ ਵੀ ਜ਼ਰੂਰ ਸੁਣਾਓ ਦਰਸ਼ਕਾਂ ਨੂੰ।
ਮੋਟੂ ਪਤਲੂ ਚ ਉਹ ਕਹਿੰਦਾ ਮੋਟੂ,
हे बड़े भैया, खाली पेट दिमाग की बत्ती नहीं जलती। अरे पतलू, तुम ही को सोचो।
ਤੇ ਪਤਲੂ ਬੋਲਦਾ, ਕਹਿੰਦਾ,
अरे मोटू, इतना मत खा, भागा नहीं जाएगा। अरे वरना क्या उनको कैसे पकड़ेंगे हम?
ਤੇ ਉਸ ਤੋਂ ਬਾਅਦ ਇੰਸਪੈਕਟਰ ਚਿੰਗਮ, अय्या माँ, चिंगुल के चंगुल से बचना ये इम्पॉसिबल, बोले तो ये इम्पॉसिबल, खोपड़ी तोड़ डाली। ਇਦਾਂ ਜੀ। ਤੇ ਔਗੀ ਐਂਡ the cockroach ਚੱਲਦਾ ਹੁੰਦਾ ਜੀ ਇੱਕ, ਉਹ ਚ ਕਹਿੰਦਾ ਔਗੀ, <laughs> हे बड़े भैया, ये क्या, अरे कॉकरोचो, छोड़ूंगा नहीं तुम्हें, मेरा पूरा फ्रिज खाली कर दिया। ਤੇ ਜੈਕ ਉਹ ਹੁੰਦਾ ਜਿਹੜਾ ਉਹਦਾ ਭਰਾ ਜੈਕ, ਉਹ ਕਹਿੰਦਾ, ओए ओगी, तू टेंशन मत ले, मैं इन कॉकरोचों को छोड़ूंगा नहीं, कॉकरोचो आज तुम जिंदा नहीं बचोगे। ਤੇ ਇੱਕ ਹੋਰ ਚੱਲਦਾ ਹੁੰਦਾ ਜੀ ਮੋਗਲੀ ਵਾਲੇ ਕਾਰਟੂਨ ਜੀ, ਉਹ ਚ ਬੱਲੂ ਹੁੰਦਾ, ਉਹ ਕਹਿੰਦਾ, मोगली, मेरी बात को ध्यान से सुनो मोगली, वापस आ जाओ जल्दी इस पेड़ पे, अरे आज का लेसन शुरू करना है, कहाँ चले तुम? ਤੇ ਮੋਗਲੀ ਕਹਿੰਦਾ,
बल्लू, आज मुझे खेलने जाना है, वो भी झकाला के साथ, फिर कभी मिलेंगे।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ on air, ਮੈਂ ਸਰਬਜੀਤ ਸਿੰਘ ਰਟੂਲਾ। ਜਿਵੇਂ ਕਿ ਅਕਸਰ ਦੇਖਿਆ ਜਾਂਦਾ ਹੈ ਕਿ ਪ੍ਰਮਾਤਮਾ ਵੱਲੋਂ ਕੁਝ ਇਨਸਾਨਾਂ ਨੂੰ ਗੋਡ ਗਿਫਟ ਦਿੱਤਾ ਜਾਂਦਾ, ਉਹਨਾਂ ਨੂੰ ਜਦ ਤਾਂ ਵਧੀਆ ਗਲਾ ਦਿੱਤਾ ਜਾਂਦਾ ਜਿਹਦੇ ਨਾਲ ਉਹ ਆਪਣੀ ਕਲਾ ਦਾ ਜੌਹਰ ਦਿਖਾ ਕੇ ਦਰਸ਼ਕਾਂ ਦੇ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਉਂਦੇ ਨੇ। ਅੱਜ ਤੁਹਾਡੀ ਅਜਿਹੇ ਸ਼ਖਸ ਨਾਲ ਗੱਲ ਕਰਾਵਾਂਗੇ ਜੋ ਕਿ ਵੱਖ-ਵੱਖ ਪ੍ਰਕਾਰ ਦੀਆਂ ਆਵਾਜ਼ਾਂ ਕੱਢ ਕੇ ਆਪਣੀ ਸਟੱਡੀ ਦੇ ਨਾਲ ਨਾਲ ਹਰ ਘਰ ਦੀ ਜਿਹੜੀ ਹੈਗੀ ਆ ਹਾਲਾਤਾਂ ਦੇ ਨਾਲ ਜੂਝਦਾ ਹੋਇਆ ਦਰਸ਼ਕਾਂ ਦੇ ਵਿੱਚ ਆਪਣੀ ਵੱਖਰੀ ਪਛਾਣ ਬਣਾਉਣ ਲਈ ਜਿਹਨੇ ਜੱਦੋ-ਜਹਿਦ ਕੀਤੀ ਹੋਈ ਆ। ਹੁਣ ਇਹ ਦੇਖਦੇ ਆ ਵੀ ਉਸ ਦੀ ਜੱਦੋ ਜਹਿਦ ਦਾ ਮੁੱਲ ਜਿਹੜੇ ਦਰਸ਼ਕ ਕਿੰਨਾ ਕੁ ਜਲਦੀ ਪਾਉਂਦੇ ਨੇ, ਉਸ ਬੰਦੇ ਦੀ ਜਿਹੜੀ ਮਿਹਨਤ ਆ ਕਿੰਨਾ ਕੁ ਜਲਦੀ ਜਿਹੜੀ ਹੈਗੀ ਆ ਰੰਗ ਲਿਆਊਗੀ। ਤੁਹਾਡੀ ਗੱਲ ਕਰਾਵਾਂਗੇ ਉਸ ਸ਼ਖਸ ਦੇ ਨਾਲ। ਭਰਾ ਜੀ, ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ।
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਕੀ ਨਾਮ ਆ ਆਪਣਾ?
ਮੇਰਾ ਨਾਮ ਸੁੱਖ ਲੱਡਾ ਜੀ।
ਸੁੱਖ ਲੱਡਾ।
ਹਾਂਜੀ।
ਅੱਛਾ, ਸੁਣਨ ਦੇ ਵਿੱਚ ਆਇਆ ਵੀ ਤੁਸੀਂ ਜਿਹੜਾ ਹੈਗਾ ਬਹੁਤ ਸੋਹਣੀਆਂ ਜਿਹੜੇ ਆਵਾਜ਼ਾਂ ਹੈਗੀਆਂ ਨੇ ਵੱਖ-ਵੱਖ ਪ੍ਰਕਾਰ ਦੀਆਂ ਕੱਢ ਲੈਂਦੇ ਹੋ, ਜਿਹੜਾ ਸਟੇਜ ਦੇ ਉੱਪਰ ਤੁਸੀਂ ਦਰਸ਼ਕਾਂ ਦੇ ਢਿੱਡਾਂ ਪੀੜੀ ਪਾਉਂਦੇ ਹੋ ਆਵਾਜ਼ਾਂ ਕੱਢ ਕੇ। ਇਹ ਜਿਹੜਾ ਗੋਡ ਗਿਫਟ ਆ ਤੁਹਾਨੂੰ ਪਰਮਾਤਮਾ ਵੱਲੋਂ ਜਿਹੜਾ ਹੈਗਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ ਇਸ ਸੰਬੰਧ ਦੇ ਵਿੱਚ?
ਪਰਮਾਤਮਾ ਦਾ ਧੰਨਵਾਦ ਹੀ ਕਰਦੇ ਹਾਂ ਜੀ, ਜਿਨ੍ਹਾਂ ਨੇ ਇੰਨਾ ਬਖਸ਼ਿਆ ਜੋ ਵੀ ਹੈ ਨਾ। ਹਾਂਜੀ।
ਤੁਸੀਂ ਜਿਹੜਾ ਹੈਗਾ ਹੁਣ ਇਸ ਜਿਹੜਾ ਆਪਣੇ ਕਲਾ ਦੇ ਜੌਹਰ ਦਿਖਾਉਣ ਦੇ ਨਾਲ ਨਾਲ ਕੀ ਕਰ ਰਹੇ ਹੋ ਅੱਜ ਕੱਲ੍ਹ? ਜਿਹੜਾ ਆਪਣਾ ਫ੍ਰੀ ਟਾਈਮ ਦੇ ਵਿੱਚ ਤੁਸੀਂ ਇਹ ਕੰਮ ਕਰਦੇ ਹੋ, ਉਹਦੇ ਨਾਲ ਨਾਲ ਤੁਸੀਂ ਜਿਹੜਾ ਹੈਗਾ ਸਟੱਡੀ ਕਰ ਰਹੇ ਹੋ, ਕਿੱਥੇ ਤੱਕ ਸਟੱਡੀ ਤੁਹਾਡੀ ਪਹੁੰਚੀ ਹੈ ਜੀ?
ਸਟੱਡੀ ਮੈਂ BA ਕਰ ਰਿਹਾ ਜੀ, ਹੁਣ BA final ਹੈ ਜੀ ਮੇਰੀ ਇਸ ਵਾਰੀ।
ਕਿਹੜੀ ਜਗ੍ਹਾ ਤੋਂ ਜਿਹੜੀ ਵਿੱਦਿਆ ਹਾਸਲ ਕਰ ਰਹੇ ਹੋ ਤੁਸੀਂ?
ਮੈਂ ਜੀ ਬਾਬਾ ਕੁੰਦਨ ਸਿੰਘ ਕਾਲਜ ਮੁਹਾਰ, ਉੱਥੋਂ ਹਾਸਲ ਕਰ ਰਿਹਾ ਜੀ।
ਜਿਹੜਾ ਇਹ ਸ਼ੌਕ ਹੈਗਾ ਤੁਹਾਨੂੰ ਆਵਾਜ਼ਾਂ ਵਾਲਾ, ਕਿੱਥੋਂ ਪਿਆ ਸ਼ੌਕ ਇਹ?
ਹਾਂਜੀ,
ਕਿਵੇਂ ਮਨ ਦੇ ਵਿੱਚ ਜਿਹੜਾ ਤੁਹਾਡੇ ਵਵਾਲ ਉੱਠਿਆ ਵੀ ਮੈਂ ਜਿਹੜੀ ਆਹ ਕਲਾ ਜਿਹੜੀ ਹੈਗੀ ਵੱਖਰੀ ਤਰ੍ਹਾਂ ਦੀ ਲੋਕਾਂ ਦੇ ਵਿੱਚ ਲੈ ਕੇ ਆਵਾਂ?
ਬਸ ਜੀ, ਪਹਿਲਾਂ ਤਾਂ ਪਤਾ ਹੀ ਨਹੀਂ ਸੀ। ਪਹਿਲਾਂ ਤਾਂ ਐਂ ਸੀਗਾ ਵੀ ਨਕਲ ਕਰ ਲਈ, ਕਦੇ ਇਹਦੀ ਕਰ ਲਈ, ਉਹਦੀ ਕਰ ਲਈ, ਕਾਰਟੂਨਾਂ ਦੀਆਂ ਨਕਲਾਂ ਕਰਦੇ ਰਹਿੰਦੇ, ਆਵਾਜ਼ਾਂ ਕੱਢਦੇ ਰਹਿੰਦੇ, ਅਤੇ ਫਿਰ ਹੌਲੀ ਹੌਲੀ ਕਰਦੇ ਜੀ ਆਹ ਹੁਣ ਸਾਲ ਡੇਢ ਕੁ ਸਾਲ ਹੀ ਹੋਇਆ ਜੀ, ਮਤਲਬ ਜਦੋਂ ਪਤਾ ਲੱਗਿਆ ਵੀ ਹਾਂ, ਇਹ ਵੀ ਇੱਕ ਆਪਦੇ ਆਪ 'ਚ ਆਰਟ ਹੈਗਾ ਅਤੇ ਇਹਨੂੰ ਹੋਰ ਵੀ ਨਿਖਾਰਿਆ ਜਾ ਸਕਦਾ।
ਕਿਹਦੇ ਕਿਹਦੇ ਜਿਹੜਾ ਤੁਸੀਂ ਆਵਾਜ਼ਾਂ ਕੱਢ ਲੈਂਦੇ ਹੋ, ਉਹ ਵੀ ਸਾਡੇ ਦਰਸ਼ਕਾਂ ਦੇ ਰੂਬਰੂ ਕਰੋ ਵੀ ਜਿਹੜੀ ਆਵਾਜ਼ ਤੁਹਾਨੂੰ ਪ੍ਰਮਾਤਮਾ ਨੇ ਗਿਫਟ ਬਖਸ਼ਿਆ ਹੈ।
ਹਾਂਜੀ, ਮੈਂ ਕਾਰਟੂਨਾਂ ਦੀਆਂ ਜੀ, ਪੰਜਾਬੀ ਕਮੇਡੀਅਨ ਕਲਾਕਾਰ ਨੇ ਜਿਹੜੇ, ਉਹਨਾਂ ਦੀ ਆਵਾਜ਼ਾਂ ਜੀ, ਅਤੇ ਸਿੰਗਰਾਂ ਦੀਆਂ, ਪੰਜਾਬੀ ਸਿੰਗਰਾਂ ਦੀਆਂ ਦੁਗਾਣੇ ਉਹ ਕਰ ਲੈਂਦਾ ਜੀ।
ਸਾਡੇ ਦਰਸ਼ਕਾਂ ਨੂੰ ਜਿਹੜੇ ਤੁਸੀਂ ਕਾਰਟੂਨਾਂ ਦੇ ਆਵਾਜ਼ਾਂ ਕਹਿੰਦੇ ਹੋ ਵੀ ਕਿੰਨੇ ਕੁ ਕਾਰਟੂਨਾਂ ਦੇ ਕਿਹੜੇ ਕਿਹੜੇ ਦੀ ਕੱਢਦੇ ਹੋ ਸਾਡੇ, ਉਹ ਵੀ ਜ਼ਰੂਰ ਸੁਣਾਓ ਦਰਸ਼ਕਾਂ ਨੂੰ।
ਹਾਂਜੀ, ਮੈਂ ਸਭ ਤੋਂ ਪਹਿਲਾਂ ਤਾਂ ਮੋਟੂ ਪਤਲੂ ਦੀ ਸੁਣਾ ਦਿੰਦਾ ਜੀ ਆਵਾਜ਼। ਮੋਟੂ ਪਤਲੂ 'ਚ ਉਹ ਕਹਿੰਦਾ ਮੋਟੂ,
हे बड़े भैया, खाली पेट दिमाग की बत्ती नहीं जलती। अरे पतलू, तुम ही को सोचो।
ਅਤੇ ਪਤਲੂ ਬੋਲਦਾ, ਕਹਿੰਦਾ,
अरे मोटू, इतना मत खा, भागा नहीं जाएगा। अरे वरना क्या उनको कैसे पकड़ेंगे हम?
ਅਤੇ ਡਾਕਟਰ ਝਟਕਾ ਆ ਜਾਂਦਾ, ਉਹ ਕਹਿੰਦਾ, ਉਹ ਮਾਰ ਸੁੱਟਿਆ ਪਾਪੜ ਵਾਲੇ ਨੂੰ, ਉਹ ਮੋਟੂ ਮੇਰੇ ਯਾਰ, ਮੇਰੇ ਵੱਡੇ ਭਰਾ, ਉਹ ਕੀ ਕਰੀ ਜਾਂਦਾ ਇੱਥੇ? ਅਤੇ ਉਸ ਤੋਂ ਬਾਅਦ ਇੰਸਪੈਕਟਰ ਚਿੰਗਮ, ਅਈ ਅੰਮਾ, ਚਿੰਗੁਲ ਕੇ ਚੰਗੁਲ ਸੇ ਬਚਨਾ ਇਹ ਇੰਪੋਸੀਬਲ, ਬੋਲੇ ਤਾਂ ਇਹ ਇੰਪੋਸੀਬਲ, ਖੋਪੜੀ ਤੋੜ ਡਾਲੀ, ਇੱਦਾਂ ਜੀ। ਅਤੇ ਔਗੀ ਐਂਡ the cockroach ਚੱਲਦਾ ਹੁੰਦਾ ਜੀ ਇੱਕ, ਉਹ 'ਚ ਕਹਿੰਦਾ ਔਗੀ, हे बड़े भैया, जय क्या, अरे कॉकरोचो छोड़ूंगा नहीं तुम्हें, मेरा पूरा फ्रिज खाली कर दिया। ਤੇ ਜੈਕ ਉਹ ਹੁੰਦਾ ਜਿਹੜਾ ਉਹਦਾ ਭਰਾ ਜੈਕ, ਉਹ ਕਹਿੰਦਾ, "ਓਏ ਓਗੀ, तू टेंशन मत ले, मैं इन कॉकरोचों को छोड़ूंगा नहीं। कॉकरोचो, आज तुम जिंदा नहीं बचोगे।" ਤਿੰਨ ਕਾਕਰੋਚ ਹੁੰਦੇ ਜੀ ਉਹ ਚ, ਮੋਟੂ, ਲੰਬੂ ਤੇ ਛੋਟੂ। ਉਹ ਕਹਿੰਦਾ, ਮੋਟੂ ਕਹਿੰਦਾ, "ਆ मेरे को भूख लगी है, मुझे टंगड़ी चाहिए।"
अरे बीड़ू, इतना मत खा, भागा नहीं जाएगा। अरे मैं तो बौखला गया रे देवा। अरे बाप रे बाप, मुझे चक्कर आ रहे हैं।
ਤੇ ਇੱਕ ਹੋਰ ਚੱਲਦਾ ਹੁੰਦਾ ਜੀ ਮੋਗਲੀ ਵਾਲੇ ਕਾਰਟੂਨ ਜੀ, ਉਹ ਚ ਬੱਲੂ ਹੁੰਦਾ, ਉਹ ਕਹਿੰਦਾ, "मोगली, मेरी बात को ध्यान से सुनो मोगली, वापस आ जाओ जल्दी इस पेड़ पे। अरे आज का लेसन शुरू करना है, कहाँ चले तुम?" ਤੇ ਮੋਗਲੀ ਕਹਿੰਦਾ,
बल्लू, आज मुझे खेलने जाना है, वो भी झकाला के साथ, फिर कभी मिलेंगे।
ਰਾਹ ਦੇ ਵਿੱਚ ਉਹਨੂੰ ਸ਼ੇਰ ਖਾਨ ਘੇਰ ਲੈਂਦਾ। ਸ਼ੇਰ ਖਾਨ ਕਹਿੰਦਾ,
इंसानी बच्चे, आज तो मेरे पंजे से नहीं बचेगा तू। तबाकी, आज मैं इस इंसानी बच्चे को छोड़ूंगा नहीं।
ਤਬਾਕੀ ਕਹਿੰਦਾ,
<laughs> उस्ताद, इसको छोड़ना मत, तभी तो मुझे हड्डी मिलेगी।
ਇੱਦਾਂ ਹੀ, ਹਾਂਜੀ।
ਬਹੁਤ ਖੂਬ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਵੀ ਇਹ ਬੱਚਿਆਂ ਵਾਲੀਆਂ ਜਿਹੜੀਆਂ ਖੇਡਾਂ ਜਿਹੀਆਂ ਹੁੰਦੀਆਂ ਨੇ, ਘਰ ਦੇ ਵੀ ਕਹਿੰਦੇ ਹੋਣਗੇ ਵੀ ਯਾਰ ਤੂੰ ਇਹ ਕੀ ਕਰੀ ਜਾਂਦਾ, ਜਵਾਕਾਂ ਵਾਲੀਆਂ ਗੱਲਾਂ ਕਰੀ ਜਾਂਦਾ? ਕਦੇ ਘਰਦਿਆਂ ਵੱਲੋਂ ਰੋਕ ਟੋਕ ਹੋਈ ਹੈ ਇਸ ਸੰਬੰਧ ਦੇ ਵਿੱਚ?
ਹਾਂਜੀ, ਪਹਿਲਾਂ ਤਾਂ ਕਹਿੰਦੇ ਸੀ ਵੀ ਕੀ ਭਕਾਈ ਮਾਰੀ ਜਾਂਦਾ ਇਹ, ਬਸ ਮਤਲਬ ਚੁੱਪ ਕਰਾ ਦਿੰਦੇ ਕਈ ਵਾਰੀ ਜੇ ਮੈਂ ਬੋਲਦਾ ਤਾਂ ਵਿੱਚੋਂ ਟੋਕ ਦਿੰਦੇ ਹੁੰਦੇ ਸੀਗੇ, ਅਤੇ ਹੁਣ ਮਤਲਬ ਸਾਥ ਪੂਰਾ ਜੀ ਘਰਦਿਆਂ ਦਾ।
ਜਿਵੇਂ ਹੁਣ ਅਕਸਰ ਆਪਾਂ ਚਲੋ ਆਪਣੇ ਪਿੰਡਾਂ ਦੇ ਵਿੱਚ ਵਿਚਰਦੇ ਹਾਂ, ਤੁਰੇ ਜਾਂਦੇ ਹਾਂ, ਕਦੇ ਕਿਸੇ ਨੇ ਰਾਹ ਦੇ ਵਿੱਚ ਡਾਂਸ ਕਰਕੇ ਨਹੀਂ ਕਿਹਾ ਵੀ ਯਾਰ ਆਹ ਸੁੱਖ ਜਾਂਦਾ ਉਹ ਜਿਹੜਾ ਕਈ ਪ੍ਰਕਾਰ ਦੀਆਂ ਆਵਾਜ਼ਾਂ ਕੱਢ, ਸਾਨੂੰ ਸੁਣਾ ਜਾ ਕੁਛ ਆ ਕੇ?
ਹਾਂਜੀ, ਹੁੰਦਾ ਰਹਿੰਦਾ ਜੀ, ਇਹ ਤਾਂ ਅਕਸਰ ਹੀ ਹੁੰਦਾ ਜੀ। ਕਈ ਵਾਰੀ ਮਤਲਬ ਕਿਸੇ ਦੇ ਰਿਸ਼ਤੇਦਾਰ ਆਏ ਹੋਏ ਨੇ ਤਾਂ ਉਹ ਸਪੈਸ਼ਲੀ ਫੋਨ ਕਰਕੇ ਬੁਲਾ ਲੈਂਦੇ ਨੇ ਵੀ ਯਾਰ ਤੂੰ ਸਾਡੇ ਜਵਾਕਾਂ ਨੂੰ ਸੁਣਾ ਕੇ ਜਾ ਕੁਛ, ਤਾਂ ਫਿਰ ਜਾਣਾ ਪੈਂਦਾ ਜੀ। ਹਾਂਜੀ।
ਅੱਛਾ, ਇਸ ਤੋਂ ਬਿਨਾਂ ਪੰਜਾਬੀ ਜਿਹੜੇ ਕਲਾਕਾਰਾਂ ਦੀਆਂ ਆਵਾਜ਼ਾਂ ਵੀ ਸੁਣਨ ਦੇ ਵਿੱਚ ਆਏ ਬਹੁਤ ਵਧੀਆ ਤੁਸੀਂ ਕੱਢਦੇ ਹੋ, ਕਿਹੜੇ ਕਿਹੜੇ ਕਲਾਕਾਰਾਂ ਦੀਆਂ ਆਵਾਜ਼ਾਂ ਜਿਹੜੀਆਂ ਪ੍ਰਮਾਤਮਾ ਨੇ ਤੁਹਾਨੂੰ ਬਖਸ਼ਿਸ਼ ਕੀਤੀ ਆ?
ਹਾਂਜੀ, ਪਹਿਲਾਂ ਤਾਂ ਮੈਂ ਕਮੇਡੀਅਨ ਕਲਾਕਾਰ ਨੇ ਜਿਹੜੇ ਆਪਣੇ, ਉਹਨਾਂ ਦੀ ਸੁਣਾ ਦਿੰਦਾ। ਜਿੱਦਾਂ ਇੱਕ ਜੀਤ ਪੈਂਚਰਾਂ ਵਾਲਾ ਹੋ ਗਿਆ ਜੀ, ਉਹ ਕਿੱਦਾਂ ਬੋਲਦਾ ਆ। ਜੀਤ ਪੈਂਚਰਾਂ ਵਾਲਾ ਕਹਿੰਦਾ,
ਓਹੋ, ਉਹ ਮੈਂ ਤਾਂ ਕਿੰਨੇ ਵਾਰੀ ਕਹਿਤਾ ਉਹ ਵੀ ਮੁੰਡਿਓ, ਜਿਹੜੇ ਤੁਸੀਂ ਵੀਡੀਓ ਦੇਖਦੇ ਹੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ, ਆਹ ਨਾਲੇ ਇੱਕ ਪਿਆਰਾ ਜਿਹਾ ਕਮੈਂਟ ਵੀ ਕਰ ਦਿਓ।
ਤੇ ਆਪਣੇ ਮਹਾ ਉਹ ਹੋ ਗਏ ਜੀ ਭਾਈ ਨਾਮਲੀ ਸਾਹਿਬ, ਉਹ ਕਹਿੰਦੇ, ਭਾਈ ਨਾਮਲੀ ਬੈਠਾ ਹੁੰਦਾ ਅਤੇ ਇੱਕ ਫਿਲਮ ਦਾ ਸੀਨ ਹੈ ਜੀ, ਉਹ 'ਚ ਨਾ ਸੰਤੀ ਕਹਿੰਦੀ, ਵੇ ਭਜਨਿਆ ਕਿਵੇਂ ਅਫਸੋਸਿਆ ਜਿਹਾ ਮੂੰਹ ਕਰੀ ਬੈਠਾ? ਅਤੇ ਭਜਨਾ ਕਹਿੰਦਾ,
ਆ ਮੁਰਗੀ ਮਰ ਗਈ ਸ਼ਾਂਤੀਏ।
ਵੇ ਲੈ ਸਾਡਾ ਬੁੜਾ ਮਰ ਗਿਆ, ਅਸੀਂ ਤਾਂ ਨਹੀਂ ਇੰਨਾ ਅਫਸੋਸ ਕੀਤਾ।
ਆ ਤੁਹਾਡਾ ਬੁੜਾ ਆਂਡੇ ਨਹੀਂ ਨਾ ਦਿੰਦਾ ਸੀ।
ਅੱਛਾ, ਬਹੁਤ ਸੋਹਣੀਆਂ ਜਿਹੜੀਆਂ ਹੈਗੀਆਂ ਨੇ ਤੁਸੀਂ ਇਹ ਗੱਲਾਂ ਜਿਹੜੀਆਂ ਤੁਹਾਨੂੰ ਪ੍ਰਮਾਤਮਾ ਨੇ ਬਖਸ਼ਿਸ਼ ਕੀਤੀ ਹੈ। ਇਹ ਤੋਂ ਬਿਨਾਂ ਜਿਹੜੇ ਕਲਾਕਾਰ ਸਾਡੇ ਆਰਟਿਸਟ ਡਿਊਟ ਜੋੜੀਆਂ ਵੀ ਗਾਉਂਦੇ ਨੇ, ਉਹਨਾਂ ਦੇ ਵੀ ਕਹਿੰਦੇ ਬਹੁਤ ਸੋਹਣਾ ਜਿਹੜਾ ਤੁਸੀਂ ਬਾਖੂਬੀ ਨਿਭਾਉਂਦੇ ਹੋ।
ਹਾਂਜੀ।
ਕਿਸੇ ਕਲਾਕਾਰ ਦਾ ਸਾਡਾ ਦੋ ਚਾਰ ਦਾ ਜਿਹੜਾ ਹੈਗਾ ਦਰਸ਼ਕਾਂ ਨੂੰ ਉਹ ਵੀ ਸਾਂਝਾ ਕਰੋ ਆਪਣੀ ਆਵਾਜ਼ ਦੇ ਵਿੱਚ।
ਹਾਂਜੀ, ਉਹ ਜ਼ਰੂਰ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਕੰਵਰ ਗਰੇਵਾਲ ਸਾਹਿਬ, ਉਹਨਾਂ ਦੀ ਸੁਣਾ ਦਿੰਦਾ ਮੈਂ। ਉਹ ਕਹਿੰਦੇ ਆ, ਕੰਵਰ ਗਰੇਵਾਲ ਸਾਹਿਬ, ਹੋ ਤੇਰੇ ਧਿਆਨ ਨੂੰ ਖਿੱਚਣ ਲਈ ਆ ਪਾਏ ਰੰਗਲੇ ਚੋਲੇ ਵੇ, ਉਹ ਤਾਂ ਨੰਗ ਮਲੰਗੇ ਨੇ ਜੋ ਨੇ ਤੇਰੇ ਕੋਲੇ ਵੇ। ਵੇ ਜੋ ਸਿਰ ਪੈਰਾਂ ਤੱਕ ਤੇਰੇ, ਉਸ ਸਿਰ ਨੂੰ ਕੀ ਕੱਜਣਾ। ਹੋ ਜਿੱਥੇ ਤਾਰ ਹੀ ਜੁੜਦੀ ਨਾ, ਉੱਥੇ ਤੂੰਬਾ ਕੀ ਵੱਜਣਾ। ਉਹਨੇ ਕੰਜਰੀ ਬਣਨਾ ਕੀ, ਹੋ ਜਿਹਨੂੰ ਜੱਕਾਂ ਤੱਕਾਂ ਨੇ। ਹੋ ਤੇਰੀ ਰਹਿਮਤ ਕਿੰਜ ਮੰਗਾਂ, ਮੈਂ ਕੀਤੀ ਮੇਰੀ ਮੇਰੀ ਏ, ਕੌਡੀ ਵੀ ਪਾਈ ਨਾ। ਆ ਮੇਰੀ ਕੀਮਤ ਕੱਖਾਂ ਨੇ, ਹੋ ਜਿਨ੍ਹਾਂ ਨੂੰ ਤੂੰ ਦਿਸਦਾ, ਉਹ ਕੋਈ ਹੋਰ ਹੀ ਅੱਖਾਂ ਨੇ, ਹੋਰ ਹੀ ਅੱਖਾਂ ਨੇ।
ਬਹੁਤ ਸੋਹਣੀ ਜਿਹੜੀ ਗੱਲਬਾਤ ਹੈਗੀ ਆ। ਤੇ ਇਸ ਤੋਂ ਬਿਨਾਂ ਜਿਹੜੀ ਦੁਕਾਨਾਂ ਜੁੜੇ, ਜਿਵੇਂ ਕਰਤਾਰ ਰਮਲਾ ਜੀ ਹੋ ਗਿਆ, ਅਨੀਤਾ ਸਮਾਣਾ ਹੋ ਗਿਆ, ਕਦੇ ਉਹਨਾਂ ਦੀ ਬਖੂਬੀ ਤੁਸੀਂ ਨਿਭਾਉਂਦੇ ਹੋ, ਬਖੂਬੀ ਜਿਹੜੀ ਹੈਗੀ ਆ ਦਰਸ਼ਕਾਂ ਨੂੰ ਉਹ ਵੀ ਜ਼ਰੂਰ ਸੁਣਾਓ।
ਹਾਂਜੀ, ਹੁਣ ਸਭ ਤੋਂ ਪਹਿਲਾਂ ਤਾਂ ਕਰਤਾਰ ਰਮਲਾ ਸਾਹਿਬ ਦਾ ਗਾਣਾ ਸੁਣਾ ਦਿੰਦਾ ਇੱਕ ਮੈਂ। ਕਹਿੰਦਾ, ਹੋ ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਹੋ ਜੀਟੀ ਰੋਡ ਉੱਤੇ ਬੜਾ ਆਉਂਦਾ ਸੀ ਨਜ਼ਾਰਾ, ਜੱਟ ਆਉਂਦਾ ਸੀ 85ਆਂ ਤੇ ਛੱਡੀ ਨੀ, ਗੋਰੇ ਰੰਗ ਨੇ ਰਗੜਤਾ, ਮਾਰਤੀ ਟਾਹਲੀ ਦੇ ਵਿੱਚ ਗੱਡੀ ਨੀ, ਗੋਰੇ ਰੰਗ ਨੇ ਰਗੜਤਾ। ਤੇ ਮੁਹੰਮਦ ਸਦੀਕ ਸਾਹਿਬ ਤੇ ਬੀਬੀ ਰਣਜੀਤ ਕੌਰ ਜੀ। ਬੀਬੀ ਰਣਜੀਤ ਕੌਰ ਜੀ ਕਹਿੰਦੇ,
ਹਾਂ ਸ਼ਹਿਰ ਗਿਆ ਸੀ ਦਿਉਰਾ ਘਰ ਦਾ ਬਣ ਕੇ ਮੋਹਰੀ ਵੇ, ਹਾਂ ਸੌਦਾ ਪੱਤਾ ਲੈਣ ਲਈ ਅੱਜ ਮੱਲੋ ਜੋਰੀ ਵੇ। ਹਾਂ ਖਾਲੀ ਕਾਹਤੋਂ ਆ ਗਿਆ ਪੀਪਾ ਦੱਸ ਦੇ ਮੈਨੂੰ ਵੇ, ਹਾਂ ਖਾਲੀ ਕਾਹਤੋਂ ਆ ਗਿਆ ਪੀਪਾ ਦੱਸ ਦੇ ਮੈਨੂੰ ਵੇ, ਹਾਂ 100 ਦਾ ਨੋਟ ਸੀ ਜਾਣ ਲੱਗੇ ਨੂੰ ਦਿੱਤਾ ਤੈਨੂੰ ਵੇ।
ਹੋ ਕੀ ਦੱਸਾਂ ਹੱਡ ਬੀਤੀ, ਹੋ ਕੀ ਦੱਸਾਂ ਹੱਡ ਬੀਤੀ, ਉਲਟਾ ਕਜੀਆ ਪੈ ਗਿਆ ਨੀ। ਉਹ ਮੈਂ ਤਾਂ ਆਪਣਾ ਚੁੱਗਾ ਚੌੜ ਕਰਾ ਕੇ ਬਹਿ ਗਿਆ ਨੀ। ਉਹ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਉਹ ਇੱਕ ਕੁੜੀ ਦੇ ਪਿੱਛੇ ਲੱਗ ਕੇ ਹੋਸ਼ ਗਵਾ ਬੈਠਾ, ਹੈ ਦਹੀਂ ਭੁਲੇਖੇ ਭਾਬੀ ਜੀ ਫੁੱਟ ਨਰਮੇ ਦੇ ਖਾ ਬੈਠਾ।
ਬਹੁਤ ਜੇ ਆਪਾਂ ਕਹਿ ਲਈਏ ਖੂਬ ਕਲਾ ਬਖਸ਼ੀ ਆ ਪ੍ਰਮਾਤਮਾ ਨੇ। ਅੱਛਾ ਸੁੱਖ, ਮੈਨੂੰ ਇੱਕ ਗੱਲ ਦੱਸੋ ਵੀ ਤੁਸੀਂ ਕਦੇ ਇਹਦੇ ਨਾਲ ਨਾਲ ਚਲੋ ਸ਼ੋਅ ਵੀ ਲਾਉਂਦੇ ਹੋ, ਤੁਸੀਂ ਸਭ ਕੁਛ ਕਰਦੇ ਹੋ, ਜਿਹੜਾ ਹੁਣ ਤੁਹਾਡਾ ਅੱਗੇ ਜਿਹੜਾ ਜ਼ਿੰਦਗੀ ਦਾ ਟੀਚਾ ਕੀ ਮਿੱਥਿਆ ਹੋਇਆ ਆਪਣਾ ਜ਼ਿੰਦਗੀ?
ਜ਼ਿੰਦਗੀ ਦਾ ਟੀਚਾ ਤਾਂ ਇਹੀ ਮਿੱਥਿਆ ਹੋਇਆ ਜੀ ਵੀ ਇਸੇ ਲਾਈਨ ਦੇ ਵਿੱਚ ਅੱਗੇ ਜਾਣਾ ਜੀ। ਜਾਂ ਤਾਂ ਡਬਿੰਗ ਆਰਟਿਸਟ ਮਤਲਬ ਉਹ ਤਾਂ ਕਰਨਾ ਹੀ ਕਰਨਾ ਜੀ, ਡਬਿੰਗ ਆਰਟਿਸਟ ਤਾਂ ਬਣਨਾ ਹੀ ਬਣਨਾ, ਅਤੇ ਨਾਲ ਮਤਲਬ ਐਜ਼ ਏ ਕਮੇਡੀਅਨ ਕਲਾਕਾਰ ਬਣਨਾ ਜੀ, ਜਿਹੜਾ ਮਤਲਬ ਫਿਲਮਾਂ ਦੇ ਵਿੱਚ ਕਮੇਡੀ ਕਰੈਕਟਰ ਹੁੰਦੇ ਨੇ ਜੀ, ਉਹਨਾਂ ਦੇ ਵਿੱਚ ਜਾਣ ਦੀ ਕੋਸ਼ਿਸ਼ ਹੈ।
ਅੱਛਾ, ਬਾਲੀਵੁੱਡ ਕਲਾਕਾਰਾਂ ਦੀਆਂ ਆਵਾਜ਼ਾਂ ਬਹੁਤ ਸੋਹਣੀਆਂ ਕੱਢ ਲਿਆ ਤੁਸੀਂ, ਉਹ ਵੀ ਸਾਡੇ ਦਰਸ਼ਕਾਂ ਨੂੰ ਇੱਕ ਦੋ ਜਿਹੜੇ ਹੈਗੇ ਨੇ ਉਹਨਾਂ ਦੇ ਆਵਾਜ਼ਾਂ ਵੀ ਜ਼ਰੂਰ ਰੂਬਰੂ ਕਰੋ ਦਰਸ਼ਕਾਂ ਦੀ।
ਹਾਂਜੀ, ਉਹ ਇੱਕ ਨਾ ਹੇਰਾ ਫੇਰੀ ਫਿਲਮ ਦੇ ਵਿੱਚ ਬਾਬੂ ਭਈਆ ਆਉਂਦਾ ਜੀ, ਤੇ ਉਹ ਕਹਿੰਦਾ ਹੁੰਦਾ, ਕਹਿੰਦਾ,
हे माइला रे राजू रे साल का खोपड़ी तोड़ डाल रे बाबा, अरे ये क्या कर दिया, अरे दो तर क्यों इतना जल्दी।
ਇਹਦਾ ਮਤਲਬ। ਤੇ ਸਨੀ ਦਿਓਲ ਜੀ ਉਹ ਕਹਿੰਦੇ, अशरफ अली, अगर तुम्हारा पाकिस्तान जिंदाबाद है, इससे में कोई इतराज नहीं, लेकिन हमारा हिंदुस्तान भी जिंदाबाद था, जिंदाबाद है, जिंदाबाद रहेगा। ਹਾਂਜੀ, ਤੇ ਇੱਕ ਅਮਰੀਸ਼ ਪੁਰੀ ਜੀ ਕਹਿੰਦੇ, अरे तारा सिंह, तुम ऐसे बॉर्डर क्रॉस नहीं कर सकते, तुम जानते नहीं, चारों तरफ तुम्हारे सिक्योरिटी लगी हुई है।
ਬਹੁਤ ਸੋਹਣੀ ਜਿਹੜੀ ਗੱਲਬਾਤ ਹੈਗੀ ਆ। ਅੱਛਾ, ਸਾਡੇ ਦਰਸ਼ਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ ਆਪਣੀ ਇਸ ਕਲਾ ਨੂੰ ਲੈ ਕੇ?
ਮੈਸੇਜ ਤਾਂ ਇਹੀ ਹੈ ਜੀ ਬਸ ਵੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਅੱਗੇ ਦੀ ਅੱਗੇ, ਤਾਂ ਕਿ ਕਿਤੇ ਨਾ ਕਿਤੇ ਕੋਈ ਫਿਲਮ ਡਾਇਰੈਕਟਰ, ਪ੍ਰੋਡਿਊਸਰ ਜਾਂ ਕੋਈ ਲੇਖਕ ਵੀਡੀਓ ਦੇਖੇ ਤਾਂ ਕਿਤੇ ਨਾ ਕਿਤੇ ਮੇਰਾ ਥੋੜ੍ਹਾ ਬਹੁਤਾ ਮੁੱਲ ਪੈ ਸਕੇ ਜੀ।
ਧੰਨਵਾਦ ਜੀ। ਬਹੁਤ ਸੋਹਣੀ ਜਿਹੜੀ ਗੱਲਬਾਤ, ਇਸ ਨੌਜਵਾਨ ਨੂੰ ਪਰਮਾਤਮਾ ਵੱਲੋਂ ਜਿਹੜਾ ਗਿਫਟ ਬਖਸ਼ਿਆ ਗਿਆ, ਇਹ ਆਪਣੇ ਇਸ ਗਿਫਟ ਰਾਹੀਂ ਦਰਸ਼ਕਾਂ ਦੀ ਸੇਵਾ ਕਰ ਰਿਹਾ। ਅਸੀਂ ਵੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਜਿਹੜਾ ਹੈਗਾ ਦਰਸ਼ਕਾਂ ਨੂੰ ਬੇਨਤੀ ਕਰਾਂਗੇ ਵੀ ਦੇਖੋ, ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਇਸ ਮੁੰਡੇ ਦੀ, ਜਿਹੜਾ ਨੌਜਵਾਨ ਦੀ ਮਾਲੀ ਮਦਦ ਹੋ ਸਕੇ ਔਰ ਇਸ ਨੂੰ ਜਿਹੜਾ ਹੈਗਾ ਦੁਨੀਆ ਦੇ ਵਿੱਚ ਲਿਆਇਆ ਜਾ ਸਕੇ ਔਰ ਕਿਸੇ ਨਾ ਕਿਸੇ ਜਿਹੜਾ ਹੈਗਾ ਫਿਲਮ ਇੰਡਸਟਰੀ ਦੇ ਵਿੱਚ ਪ੍ਰੋਡਿਊਸਰ ਦੇ ਮਨ ਮਿਹਰ ਪੈ ਜਾਏ, ਜਿਹੜਾ ਇਸ ਨੂੰ ਵੱਡੇ ਜਿਹੜਾ ਹੈਗਾ ਪਰਦੇ ਤੇ ਲਿਆ ਕੇ ਇਹਨੂੰ ਪੇਸ਼ ਕੀਤਾ ਜਾਊਗਾ, ਤਾਂ ਕਿ ਇਹ ਆਪਣੀ ਕਲਾ ਦਾ ਜੌਹਰ ਲਗਾਤਾਰ ਆਪਣਾ ਜਿਹੜਾ ਦਰਸ਼ਕਾਂ ਨੂੰ ਦਿਖਾਉਂਦਾ ਰਹੇ। ਕੈਮਰਾ ਪਰਸਨ ਹਰਮਨ ਦੇ ਨਾਲ ਸਰਬਜੀਤ ਸਿੰਘ ਰਟੋਲਾ, on air ਦੇ ਲਈ।